ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਂ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ ਕਿ mekh rashi ਦੇ ਲਈ ਫਰਵਰੀ ਦਾ ਮਹੀਨਾ ਕਿਹੋ ਜਿਹਾ ਰਹੇਗਾ, ਉਹਨਾਂ ਦੀ ਸਿਹਤ ਕਿਵੇਂ ਦੀ ਰਹੇਗੀ, ਉਹਨਾਂ ਦਾ ਕਾਰੋਬਾਰ ਕਿਵੇਂ ਦਾ ਰਹੇਗਾ, ਉਹਨਾਂ ਦੀ ਆਮਦਨ ਕਿਵੇਂ ਦੀ ਹੋਵੇਗੀ, ਉਹਨਾਂ ਦੇ ਰਿਸ਼ਤੇ ਕਿਵੇਂ ਦੇ ਹੋਣਗੇ ਅਤੇ ਵਿਦਿਆਰਥੀਆਂ ਦੀ ਪੜ੍ਹਾਈ ਕਿਵੇਂ ਦੀ ਹੋਵੇਗੀ। ਆਓ ਜਾਣਦੇ ਹਾਂ ਫਰਵਰੀ ਦੇ ਮਹੀਨੇ ਦਾ ਹਾਲ। ਦੋਸਤੋ, ਪੰਜ ਫਰਵਰੀ ਤੱਕ ਮੀਨ ਰਾਸ਼ੀ ਦਾ ਮਾਲਕ ਮੰਗਲ ਧਨੂ ਰਾਸ਼ੀ ਦੇ ਵਿੱਚ ਰਹੇਗਾ ਅਤੇ ਇਸ ਤੋਂ ਬਾਅਦ ਮਕਰ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰੇਗਾ। ਫਰਵਰੀ ਦੇ ਪਹਿਲੇ ਪੰਜ ਦਿਨਾਂ ਦੇ ਵਿੱਚ ਕਿਸਮਤ ਮਜ਼ਬੂਤ ਰਹੇਗੀ ਅਤੇ ਤੁਹਾਨੂੰ ਮਨਚਾਹੀ ਖੁਸ਼ੀ ਮਿਲਣ ਵਾਲੀ ਹੈ। ਸਾਰੇ ਕੰਮ ਸਫਲਤਾਪੂਰਵਕ ਹੋਣਗੇ। ਕਰਮ ਦੇ ਲਈ ਜ਼ਿੰਮੇਵਾਰ ਗ੍ਰਹਿ ਵਰਤਮਾਨ ਦੇ ਵਿੱਚ ਬੁੱਧ ਹੈ। ਇਹ ਸ਼ੁਭ ਹੋਣਾ ਕਰਮ ਦੇ ਲਿਹਾਜ਼ ਦੇ ਨਾਲ ਤੁਹਾਡੇ ਲਈ ਚੰਗਾ ਹੈ। ਮੰਗਲ ਗ੍ਰਹਿ ਅਗਲਾ ਸੰਚਾਰ ਕਰੇਗਾ। mekh rashi ਫਰਵਰੀ ਦੇ ਮਹੀਨੇ ਤੁਹਾਡਾ ਰਿਸ਼ਤਾ ਕਿਵੇਂ ਦਾ ਰਹੇਗਾ? ਕਿਉਂਕਿ ਜੁਪੀਟਰ ਸੱਤਵੇਂ ਘਰ ਦੇ ਵਿੱਚ, ਸੱਤਵਾਂ ਸਥਾਨ ਵਿਆਹ ਦਾ ਸਥਾਨ ਹੈ। ਇਥੋਂ ਵਿਆਹੁਤਾ ਸੰਬੰਧ ਦੇਖਣ ਨੂੰ ਮਿਲਦੇ ਹਨ। ਇਸ ਲਈ ਇੱਥੇ ਜੁਪੀਟਰ ਦੇ ਪ੍ਰਭਾਵ ਕਾਰਨ ਵਿਆਹਿਕ ਜੀਵਨ ਤੁਹਾਡੇ ਲਈ ਚੰਗਾ ਰਹੇਗਾ। ਬਾਰਾਂ ਫਰਵਰੀ ਤੱਕ ਇੱਥੇ ਰਹੇਗਾ, ਭਾਵ ਸੱਤਵੇਂ ਪ੍ਰਭੂ ਵੀ ਸ਼ੁੱਕਰ ਦੇ ਪ੍ਰਭਾਵ ਹੇਠ ਹੈ ਅਤੇ ਸੱਤਵਾਂ ਪ੍ਰਭੂ ਵੀ ਜੁਪੀਟਰ ਦੇ ਪ੍ਰਭਾਵ ਹੇਠ ਹੈ। ਦੋਵੇਂ ਹੀ ਜੁਪੀਟਰ ਦੇ ਪ੍ਰਭਾਵ ਹੇਠ ਆ ਗਏ ਹਨ। ਸ਼ੁੱਕਰ ਵੀ ਔਰਤਾਂ ਦੇ ਲਈ ਵਿਆਹ ਲਈ ਜ਼ਿੰਮੇਵਾਰ ਹੈ। ਜੁਪੀਟਰ ਪਤੀ ਦਾ ਕਾਰਕ ਹੈ। ਇਸ ਦੇ ਲਈ ਦੋਵਾਂ ਦਾ ਨਵ ਪੰਚਮ ਯੋਗ ਦਾ ਗਠਨ ਜੋੜਿਆਂ ਦੇ ਲਈ ਚੰਗਾ ਹੈ, ਭਾਵ ਜੋ ਵਿਆਹੇ ਹੋਏ ਹਨ। ਵੀਨਸ ਅਤੇ ਜੁਪੀਟਰ ਦੋਵਾਂ ਵਿਆਹ ਦੇ ਕਾਰਕ ਹਨ। ਔਰਤਾਂ ਦੇ ਲਈ ਪਤੀ ਵਿਆਹ ਦਾ ਕਾਰਕ ਹੈ ਤੇ ਪੁਰਸ਼ਾਂ ਦੇ ਲਈ ਪਤਨੀ ਕਾਰਕ ਹੈ। ਇਸ ਲਈ ਨਵ ਪੰਚਮ ਦੇ ਵਿੱਚ ਇੱਥੇ ਆਉਣਾ ਇੱਕ ਤਰ੍ਹਾਂ ਨਾਲ ਚੰਗੀ ਸਥਿਤੀ ਹੈ। ਇਸ ਦੇ ਨਾਲ ਵਿਆਹੁਤਾ ਰਿਸ਼ਤੇ ਚੰਗੇ ਬਣਨਗੇ। ਪਰ ਇੱਕ ਗੱਲ ਜ਼ਰੂਰ ਥੋੜ੍ਹੀ ਪਰੇਸ਼ਾਨੀ ਵਾਲੀ ਹੈ, ਇੱਥੇ ਮੰਗਲ ਤੁਹਾਡੀ ਰਾਸ਼ੀ ਨੂੰ ਦੇਖੇਗਾ। ਹਾਲਾਂਕਿ ਮੰਗਲ ਦੀ ਆਪਣੀ ਰਾਸ਼ੀ ਹੈ, ਪਰ ਤੁਸੀਂ ਆਪਣੇ ਘਰ ਵੱਲ ਦੇਖ ਸਕੋਗੇ। ਸ਼ਨੀ ਦੇ ਸੰਕਰਮਣ ਦੇ ਕਾਰਨ ਤੁਹਾਨੂੰ ਥੋੜ੍ਹੀ ਤਰੱਕੀ ਮਿਲ ਸਕਦੀ ਹੈ। ਖਾਸ ਤੌਰ ਜਦੋਂ ਫਰਵਰੀ ਤੋਂ ਬਾਅਦ ਮੰਗਲ ਆਪਣੀ ਰਾਸ਼ੀ ਬਦਲਦਾ ਹੈ ਤਾਂ ਆਪਣੇ ਸੁਭਾਅ ਨੂੰ ਥੋੜ੍ਹਾ ਠੰਡਾ ਰੱਖਣ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਕਿਤੇ ਨਾ ਕਿਤੇ ਕੋਈ ਗਲਤਫਹਿਮੀ ਹੋ ਸਕਦੀ ਹੈ। ਜੇਕਰ ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਤੁਸੀਂ ਕਿਸੇ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਹੈ ਤਾਂ ਇਹ ਸਮਾਂ ਤੁਹਾਡੇ ਲਈ ਬਹੁਤ ਵਧੀਆ ਹੋਵੇਗਾ। ਤੇ ਜੇਕਰ ਤੁਹਾਡਾ ਆਪਣਾ ਕੋਈ ਤੁਹਾਡੇ ਤੋਂ ਰੁੱਸਿਆ ਹੋਇਆ ਹੈ, ਤੁਸੀਂ ਉਸ ਨੂੰ ਮਨਾਉਣਾ ਚਾਹੁੰਦੇ ਹੋ, ਤਾਂ ਇਹਨਾਂ ਦੋ ਦਿਨਾਂ ਦੇ ਵਿੱਚ ਤੁਹਾਡੇ ਲਈ ਸਮਾਂ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਇਹ ਕੰਮ ਤੁਸੀਂ ਇਸ ਸਮੇਂ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੀ ਉੱਨੀ ਤਰੀਕ ਨੂੰ ਜਦੋਂ ਬੁੱਧ ਕੁੰਭ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਜਾਵੇਗਾ ਤਾਂ ਸੰਤਾਨ ਨੂੰ ਲੈ ਕੇ ਤੁਹਾਨੂੰ ਕੋਈ ਬਹੁਤ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਨੂੰ ਕੋਈ ਆਪਣਾ ਮਨਾ ਵੀ ਸਕਦਾ ਹੈ। ਦੋਸਤੋ, mekh rashi ਇਕੱਲੇ ਲੋਕਾਂ ਦੇ ਲਈ ਦੋ ਅਤੇ ਤਿੰਨ ਫਰਵਰੀ ਦਾ ਸਮਾਂ ਸਹੀ ਰਹੇਗਾ। ਚੰਦਰਮਾ ਪੰਚਮ ਨੂੰ ਸਰਗਰਮ ਕਰੇਗਾ। ਗੁਰੂ ਜੀ ਇੱਥੇ ਪਹਿਲੇ ਹੀ ਦੇਖ ਰਹੇ ਹਨ। ਤੁਸੀਂ ਆਪਣੇ ਸਾਥੀ ਦੇ ਨਾਲ ਰਾਤ ਦੇ ਖਾਣੇ ਤੇ ਜਾ ਸਕਦੇ ਹੋ, ਡਰਾਈਵ ਤੇ ਜਾ ਸਕਦੇ ਹੋ, ਕਿਤੇ ਫਿਲਮ ਦੇਖਣ ਜਾ ਸਕਦੇ ਹੋ। ਇਹ ਸਮਾਂ ਵੈਲਨਟਾਈਨ ਡੇ ਦੇ ਆਸ-ਪਾਸ ਹੈ। ਇਸ ਦੌਰਾਨ ਸੂਰਿਆ ਆਪਣੇ ਘਰ ਵੱਲ ਦੇਖਣ ਲੱਗ ਜਾਵੇਗਾ। ਉਹ ਉਸ ਭਾਵਨਾ ਦੀ ਰੱਖਿਆ ਕਰਨਾ ਸ਼ੁਰੂ ਕਰ ਦੇਣਗੇ। ਤੁਹਾਨੂੰ ਆਪਣੇ ਸਾਥੀ ਦੇ ਨਾਲ ਵਧੀਆ ਸਮਾਂ ਬਿਤਾਉਣ ਦਾ ਮੌਕਾ ਮਿਲੇਗਾ। ਚੰਦਰਮਾ ਉਸ ਭਾਵਨਾ ਨੂੰ ਸਰਗਰਮ ਕਰਦਾ ਹੈ ਜਿੱਥੇ ਵੀ ਇਹ ਦੇਖਿਆ ਜਾਂਦਾ ਹੈ। ਮੰਗਲ ਦੇ ਪੱਖ ਦੇ ਕਾਰਨ ਕੁਝ ਲੋਕਾਂ ਨੂੰ ਆਪਣੇ ਸਾਥੀਆਂ ਦੇ ਨਾਲ ਵਿਚਾਰਾਂ ਦੇ ਮਤਭੇਦ ਦੇਖਣ ਨੂੰ ਮਿਲਣਗੇ। mekh rashi ਦੇ ਵਿਦਿਆਰਥੀਆਂ ਦੇ ਲਈ ਫਰਵਰੀ ਦਾ ਮਹੀਨਾ ਕਿਹੋ ਜਿਹਾ ਰਹੇਗਾ? ਵਿਦਿਆਰਥੀਆਂ ਦੇ ਨਜ਼ਰੀਏ ਤੋਂ ਜੁਪੀਟਰ ਚੰਦਰਮਾ ਤੋਂ ਉੱਪਰ ਹੈ। ਇਹ ਪੰਜਵੇਂ ਘਰ ਨੂੰ ਦੇਖ ਰਿਹਾ ਹੈ ਅਤੇ ਪੰਜਵੇਂ ਘਰ ਦਾ ਕਾਰਕ ਵੀ ਹੈ। ਉਚੇਰੀ ਪੜ੍ਹਾਈ ਵੀ ਪੰਚਮ ਤੋਂ ਹੀ ਆਉਂਦੀ ਹੈ। ਬੁੱਧ ਚੌਥੇ ਘਰ ਵੱਲ ਹੈ ਤੇ ਇੱਥੋਂ ਦੀ ਪੜ੍ਹਾਈ ਵੀ ਦੇਖੋ, ਸਕੂਲ ਦੀ ਸਾਰੀ ਪੜ੍ਹਾਈ ਇੱਥੇ ਹੀ ਹੁੰਦੀ ਹੈ। ਬੁੱਧ ਦਾ ਪੱਖ ਚੌਥੇ ਘਰ, ਜੁਪੀਟਰ ਦਾ ਕੇਂਦਰੀ ਪ੍ਰਭਾਵ ਚੌਥੇ ਘਰ ਤੇ ਜੁਪੀਟਰ ਦਾ ਪੱਖ ਪੰਜਵੇਂ ਘਰ ਤੇ ਹੈ। ਇਸ ਲਈ ਇੱਕ ਤਰ੍ਹਾਂ ਦੇ ਨਾਲ ਕੇਂਦਰ 'ਚ ਦੋਵਾਂ ਗ੍ਰਹਿਾਂ ਦੀ ਮੌਜੂਦਗੀ ਵਿਦਿਆਰਥੀਆਂ ਦੇ ਲਈ ਚੰਗੀ ਹੈ। ਵਿਦਿਆਰਥੀਆਂ ਨੂੰ ਪੜ੍ਹਾਈ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ। ਗੁਰੂ ਵਿਵਹਾਰਕ ਗਿਆਨ ਦਾ ਕਾਰਕ ਹੈ, ਉਪਯੋਗਿਤ ਗਿਆਨ ਇੱਥੋਂ ਆਉਂਦਾ ਹੈ ਅਤੇ ਬੁੱਧ ਅਧਿਐਨ ਦਾ ਕਾਰਕ ਹੈ। ਇਸ ਲਈ ਫਰਵਰੀ ਮਹੀਨੇ ਦੇ ਵਿੱਚ ਦੋਵੇਂ ਗ੍ਰਹਿ ਵਿੱਦਿਆ ਦੇ ਰੂਪ ਦੇ ਵਿੱਚ ਤੁਹਾਡੀ ਮਦਦ ਕਰਨ ਦੇ ਲਈ ਤਿਆਰ ਰਹਿਣਗੇ। mekh rashi, ਤੁਹਾਨੂੰ ਕੋਈ ਬਹੁਤ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ, ਤੁਹਾਨੂੰ ਕੋਈ ਆਪਣਾ ਬਣਾ ਸਕਦਾ ਹੈ। ਦੋਸਤੋ, ਇਹ ਸੀ ਜਾਣਕਾਰੀ mekh rashi ਵਾਲਿਆਂ ਦੇ ਬਾਰੇ ਦੇ ਵਿੱਚ ਕਿ ਉਹਨਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਫਰਵਰੀ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ। mekh rashi ਵਾਲਿਆਂ ਨੇ ਜੋ ਉਪਾਅ ਕਰਨਾ ਹੈ ਉਹ ਇਹ ਹੈ ਕਿ ਸ਼ਨੀ ਦੇਵ ਜੀ ਦੀ ਨਿਯਮਤ ਪੂਜਾ ਕਰਨੀ ਚਾਹੀਦੀ ਹੈ, ਲਾਭ ਮਿਲੇਗਾ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।